ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਕੌੜੀਆਂ ਨੇ ਕੁਝ, ਪਰ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਖਬਰ ਜੁੜੀ ਆ ਜਗਜੀਤ ਸਿੰਘ ਡੱਲੇਵਾਲ ਦੇ ਨਾਲ, ਕਿਸਾਨਾਂ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ। ਇਹਦੇ ਆਪਾਂ ਬਾਬਤ ਅੱਜ ਗੱਲਬਾਤ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਮਰਨ ਵਰਤ ਤੋੜਿਆ, ਉਹ ਸਹੀ ਫੈਸਲਾ ਸੀ ਕਿ ਗਲਤ ਸੀ। ਇਸ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਜਿਹੜਾ ਬਿਆਨ ਆਇਆ ਗਿਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਪਰ ਪਹਿਲਾਂ ਜਿਹੜਾ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਹੁਣ ਇੱਕ ਜੋਗਿੰਦਰ ਸਿੰਘ ਉਗਰਾਹਾਂ ਨੇ ਬਿਆਨ ਦਿੱਤਾ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਕਿ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਮਰਨ ਵਰਤ ਜਿਹੜਾ ਆਪਣਾ 54 55 ਦਿਨਾਂ ਤੋਂ ਉਹਨੇ ਮਰਨ ਵਰਤ ਰੱਖਿਆ ਸੀ, ਉਹ ਕਹਿੰਦੇ ਸਾਰਾ ਖੂਹ ਖਾਤੇ ਵਿੱਚ ਪਾ ਲਿਆ। ਕਹਿੰਦੇ ਕਿਸਾਨਾਂ ਦੇ ਵਿੱਚ ਵੱਡੀ ਨਿਰਾਸ਼ਤਾ ਆ ਗਈ। ਅੱਜ ਦਾ ਕੇਂਦਰ ਸਰਕਾਰ ਨੇ ਇੱਕ ਤਰੀਕ ਹੀ ਦਿੱਤੀ ਆ ਕਿ ਗੱਲਬਾਤ ਕਰਨ ਦਾ ਸਮਾਂ, ਤੇ ਡੱਲੇਵਾਲ ਨੇ ਝੱਟ ਮਰਨ ਵਰਤ ਤੋੜ ਕੇ ਤੇ ਕਹਿੰਦੇ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਗਾ। ਇਹ ਜੋਗਿੰਦਰ ਸਿੰਘ ਉਗਰਾਹਾਂ ਦਾ ਜਿਹੜਾ ਬਿਆਨ ਸਾਹਮਣੇ ਆ ਰਿਹਾ ਹੈਗਾ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਾਨੂੰ ਪਤਾ ਸੀ ਕਿ ਇਸ ਅੰਦੋਲਨ ਦੇ ਵਿੱਚੋਂ ਕੱਖ ਨਹੀਂ ਨਿਕਲਣਾ, ਇਸ ਕਰਕੇ ਕਹਿੰਦਾ ਅਸੀਂ ਇਸ ਅੰਦੋਲਨ ਦਾ ਹਿੱਸਾ ਨਹੀਂ ਬਣੇ, ਇਸ ਉੱਥੇ ਨਹੀਂ ਗਏ ਕਿ ਅੰਦੋਲਨ ਨੇ ਜਿਹੜਾ ਖਿੰਡ ਜਾਣਾਗਾ। ਜਿਹੜਾ ਕਹਿੰਦੇ ਅੰਦੋਲਨ ਲੰਮਾ ਚੱਲ ਜਾਵੇ, ਉਹਨੂੰ ਲਮਕਾਇਆ ਜਾਵੇ, ਤਾਂ ਉਦੋਂ ਅੰਦੋਲਨ ਜਿਹੜੇ ਕਿ ਬਹੁਤਾ ਟਾਈਮ ਨਹੀਂ ਚੱਲਦੇ ਹੁੰਦੇ। ਇਸ ਕਰਕੇ ਉਹਨੇ ਜੋਗਿੰਦਰ ਉਗਰਾਹਾਂ ਯੂਨੀਅਨ ਦੇ ਪ੍ਰਧਾਨ ਨੇ ਜਿਹੜੇ ਕਿ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਤਿੱਖੇ ਬਿਆਨ ਕੀਤੇ ਨੇ, ਜਾਣੀ ਕਿ ਤਿੱਖੇ ਵਾਰ ਕੀਤੇ ਨੇ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਰਾ ਕੁਛ ਆ, ਜਗਜੀਤ ਸਿੰਘ ਡੱਲੇਵਾਲ ਕਹਿੰਦਾ ਅਸੀਂ ਤਾਂ ਪਹਿਲੇ ਹੀ ਕਹਿੰਦੇ ਰਹੇ ਸੀ ਕਿ ਇਹ ਧਰਨਾ ਜਾਂ ਇਹ ਕਹਿ ਦਈਏ ਕਿ ਇੱਕ ਵੇਚਣਗੇ ਜਾਂ ਇਹਨਾਂ ਮੰਗਾਂ ਤੋਂ ਪਿੱਛੇ ਹਟਣਗੇ। ਉਹਨਾਂ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪੁੱਛਣਾ ਹੋਵੇ ਕਿ ਜਿਹੜਾ ਇਹ ਮਰਨ ਵਰਤ ਰੱਖਿਆ ਸੀ, ਇਹ ਮਰਨ ਵਰਤ ਇਹ ਰੱਖਿਆ ਸੀ ਕਿ ਭਾਈ ਜਦੋਂ ਕੇਂਦਰ ਦੀ ਚਿੱਠੀ ਆਊਗੀ ਮੰਗਾਂ ਮੰਨਣ ਵਾਸਤੇ ਕਿ ਗੱਲਬਾਤ ਕਰਨ ਵਾਸਤੇ, ਉਦੋਂ ਮਰਨ ਵਰਤ ਤੋੜਿਆ ਜਾਵੇਗਾ, ਜਾਂ ਫਿਰ ਜਿੰਨੀਆਂ ਸੰਘਰਸ਼ੀ ਮੰਗਾਂ ਸੀ MSP ਨੂੰ ਲੈ ਕੇ ਜਿਹੜਾ ਮਰਨ ਵਰਤ ਰੱਖਿਆ ਸੀ, ਕਹਿੰਦੇ ਉਹ ਤਾਂ ਵਿੱਚ ਹੀ ਪਿਆ ਗਾ। ਕਹਿੰਦੇ ਇਹਦੇ ਤਹਿਤ ਜਿਹੜੀ ਸਰਕਾਰ ਆ ਕੇਂਦਰ ਦੀ, ਹੁਣ ਜਿਹੜੇ ਪਹਿਲਾਂ ਵਾਲੇ ਤਿੰਨ ਕਾਲੇ ਕਾਨੂੰਨ ਨੇ ਉਹ ਵੀ ਜਲਦੀ ਲਾਗੂ ਕਰਨ ਵਾਲੀ ਆ। ਇਹ ਵੀ ਸੂਤਰ ਦੇ ਹਵਾਲੇ ਤੋਂ ਵੱਡੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜੋ ਤਿੰਨ ਕਾਨੂੰਨ ਕਾਲੇ ਆਪਾਂ ਕਹਿੰਦੇ ਸੀ ਕਿਸਾਨਾਂ ਨੂੰ ਜਿਹੜੇ ਕਿ ਲੱਗਦਾ ਸੀ ਸਾਡੇ ਉੱਤੇ ਜਿਹੜਾ ਇਹ ਮਾਰੂ ਕਾਨੂੰਨ ਨੇ ਥਾਪੇ ਜਾ ਰਹੇ ਨੇ, ਹੁਣ ਕੇਂਦਰ ਸਰਕਾਰ ਉਹ ਵੀ ਲਾਗੂ ਕਰੂਗੀ ਆਉਣ ਵਾਲਾ ਟਾਈਮ ਦੇ ਵਿੱਚ, ਤੁਸੀਂ ਇਹ ਵੇਖ ਲਿਓ। ਦੂਸਰੇ ਪਾਸੇ ਕੇਂਦਰ ਸਰਕਾਰ ਆ, ਜਿਹੜਾ ਕਿ ਧਰਨਾ ਲੱਗਿਆ, ਇਹਨੂੰ ਵੀ ਬੜੀ ਚਲਾਕੀ ਨਾਲ ਉਠਾਉਣਗੇ ਕਿਸਾਨ, ਉਠਾਇਆ ਜਾਊ ਕਿਸਾਨਾਂ ਨੂੰ। ਅਤੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਇਹ ਤਾਂ ਗੱਲ ਮਾੜੀ ਕੀਤੀ ਆ, ਜਿਸ ਬੰਦੇ ਨੇ ਆਪਣਾ ਇੱਕ ਫੋਕਸ ਰੱਖਿਆ ਸੀ MSP ਨੂੰ ਲੈ ਕੇ ਜਾਂ ਹੋਰ ਕੁਝ ਕਿਸਾਨੀ ਮੰਗਾਂ ਨੂੰ ਲੈ ਕੇ, ਅਜੇ ਤਾਂ ਉਹ ਮਿਲੀ ਨਹੀਂ। ਅਜੇ ਤਾਂ ਕੇਂਦਰ ਸਰਕਾਰ ਨੇ ਇੱਕ ਸਮਾਂ ਹੀ ਦਿੱਤਾ ਗੱਲਬਾਤ ਕਰਨ ਦਾ। ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਵਾਰੀ ਘੱਟੋ ਘੱਟ 20-25 ਵਾਰੀ ਜਿਹੜੀਆਂ ਗੱਲਬਾਤ ਹੋਈ ਸੀ ਕੇਂਦਰ ਦੇ ਨਾਲ, ਉਹਨਾਂ ਦੇ ਵਿੱਚੋਂ ਕੱਖ ਨਹੀਂ ਨਿਬੜਿਆ। ਜਦੋਂ ਐਡਾ ਵੱਡਾ ਅੰਦੋਲਨ, ਉਹਨਾਂ ਦੇ ਵਿੱਚੋਂ ਗੱਲਬਾਤ ਤੇ ਕੱਖ ਨਹੀਂ ਨਿਬੜਿਆ, ਤੇ ਹੁਣ ਤੁਹਾਨੂੰ ਲੱਗਦਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਖੋਲ੍ਹ ਕੇ ਕਿ ਕੇਂਦਰ ਸਰਕਾਰ, ਮੋਦੀ ਜਾਂ ਅਮਿਤ ਸ਼ਾਹ ਜਿਹੜੀਆਂ ਇਹ ਮੰਗਾਂ ਮੰਨ ਲੈਣਗੇ? ਇਹ ਕਦੇ ਵੀ ਨਹੀਂ ਹੋ ਸਕਦਾ। ਉਹ ਜੋਗਿੰਦਰ ਉਗਰਾਹਾਂ ਆਪਣੇ ਆਪ ਠੀਕ ਆ ਤੇ ਇਹ ਆਪਣੀ ਜਗ੍ਹਾ ਠੀਕ ਆ ਕਿ ਕਿਸਾਨ ਜਥੇਬੰਦੀਆਂ ਦੇ ਆਪੇ ਆਪਣੇ ਜਿਹੜੇ ਹੁੰਦੇ ਨੇ ਉਹ ਵਖਰੇਵੇਂ ਜ਼ਰੂਰ ਨੇ। ਜੋਗਿੰਦਰ ਉਗਰਾਹਾਂ ਨੇ ਇਹ ਵੀ ਕਿਹਾਗਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਕੁਝ ਅਣਲੁਕਵੇਂ ਭੇਦ ਨੇ ਜਿਹੜੇ ਕਿ ਉਹ ਵੀ ਲੋਕਾਂ ਤੱਕ ਜਿਹੜੇ ਦੱਸਣੇ ਜ਼ਰੂਰੀ ਨੇ, ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਦੱਸੇ ਜਾਣਗੇ। ਦੂਸਰੀ ਗੱਲ ਇਹ ਆ ਕਿ ਕਿਸਾਨਾਂ ਦੇ ਨਾਲ ਇਹ ਵਿਸ਼ਵਾਸਘਾਤ ਤਾਂ ਹੋਏ ਆ, ਇਹਨੂੰ ਮੰਨੇ ਚਾਹੇ ਕੋਈ ਨਾ ਮੰਨੇ, ਕਿਉਂਕਿ ਜਦੋਂ ਮਰਨ ਵਰਤ ਦਾ ਕੋਈ ਨਾਂ ਲੈਂਦਾ ਸੀ ਤਾਂ ਲੋਕਾਂ ਦੇ ਅੰਦਰ, ਕਿਸਾਨਾਂ ਦੇ ਅੰਦਰ ਇੱਕ ਚੀਸ ਪੈਂਦੀ ਸੀ ਕਿ ਯਾਰ 70-72 ਸਾਲ ਦਾ ਜਿਹੜਾ ਜਰਨੈਲ ਆ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਤੇ ਉਹ ਸਰਕਾਰ ਟੱਸ ਤੋਂ ਮੱਸ ਨਹੀਂ ਹੋ ਰਹੀ, ਤੇ ਲੋਕਾਂ ਦਾ ਜਿਹੜਾ ਕਿ ਹੜ੍ਹ ਵਧਣਾ ਸ਼ੁਰੂ ਹੋ ਗਿਆ ਸੀ। ਲੋਕ ਕਿਸਾਨ ਨੇ ਜਿਹੜੇ ਆਪ ਮੁਹਾਰੇ ਚੱਲਣ ਲੱਗ ਪਏ ਸੀ ਲੋਕ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਵਿੱਚ। ਪਰ ਹੁਣ ਜਿਹੜਾ ਕਿ ਇੱਕ ਕੇਂਦਰ ਦੀ ਸਿਰਫ ਚਿੱਠੀ ਆਈ ਆ, ਆਪਾਂ ਜਿਸ ਨੂੰ ਗਿੱਦੜ ਚਿੱਠੀ ਕਹਿੰਦੇ ਹੁੰਦੇ ਆ, ਇਹ ਕਿਸਾਨ ਯੂਨੀਅਨ ਵਾਲੇ ਗਿੱਦੜ ਚਿੱਠੀ ਕਹਿੰਦੇ ਆ ਉਹਨੂੰ। ਉਹ ਗਿੱਦੜ ਚਿੱਠੀ ਦੇ ਆਉਣ ਤੋਂ ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਕਿ ਇੱਕਦਮ ਜਿਹੜਾ ਮਰਨ ਵਰਤ ਉਹ ਤੋੜ ਦਿੱਤਾ ਤੇ ਜਿਹੜੇ 111 ਜਣੇ ਹੋਰ ਗਏ ਸੀ ਉਹਨਾਂ ਨੇ ਵੀ ਆਪਣਾ ਮਰਨ ਵਰਤ ਤੋੜ ਦਿੱਤਾ। ਇਹ ਹੁਣ ਵੱਡੇ ਸਵਾਲਾਂ ਦੇ ਵਿੱਚ ਜਿਹੜਾ ਜਗਜੀਤ ਸਿੰਘ ਡੱਲੇਵਾਲ ਆ ਤੇ ਇਹਦੀ ਜਥੇਬੰਦੀ ਘਿਰਦੀ ਨਜ਼ਰ ਆ ਰਹੀ ਆ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ 20-25 ਦਿਨਾਂ ਦਾ ਸਮਾਂ ਜਿਹੜਾ ਕੇਂਦਰ ਸਰਕਾਰ ਨੇ ਇਹਨਾਂ ਨੂੰ ਦੇ ਦਿੱਤਾ ਕਿ ਜਿਹੜਾ 14 ਫਰਵਰੀ ਤੱਕ ਜਿਹੜਾ ਸਮਾਂ ਦੱਸਿਆ ਜਾ ਰਿਹਾ ਕਿ 14 ਫਰਵਰੀ ਤੱਕ ਜਿਹੜੀ ਗੱਲਬਾਤ ਹੋਊਗੀ। ਹੁਣ ਤੁਸੀਂ ਦੇਖ ਲਓ ਕਿ ਮਹੀਨੇ ਪਿੱਛੇ ਜਿਹੜੀ ਗੱਲਬਾਤ ਹੁੰਦੀ ਆ, ਜੇ ਪਹਿਲਾਂ ਤਾਂ ਗੱਲਬਾਤ ਜੇ ਕੇਂਦਰ ਕਰਦੀ ਉਹਨਾਂ ਦੇ ਨਾਲ, ਫੇਰ ਮਰਨ ਵਰਤ ਤੋੜਨ ਦਾ ਹੱਕ ਬਣਦਾ ਸੀ ਕਿ ਭਾਈ ਆਹ ਲਓ, ਤੁਹਾਡੇ ਨਾਲ ਅੱਜ ਹੀ ਅਸੀਂ ਗੱਲਬਾਤ ਕਰਦੇ ਹਾਂ, ਤੁਸੀਂ ਮਰਨ ਵਰਤ ਤੋੜੋ, ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ।
ਤੇ ਜਦੋਂ ਮਹੀਨਾ ਅਜੇ ਪਿਆ ਗਾ, ਚਿੱਠੀ ਗਿੱਦੜ ਚਿੱਠੀ ਆਈ ਆ, ਉਹਦੇ ਵਿੱਚ ਕੀ ਗੱਲਾਂ ਕਰੂ ਕੀ ਨਾ ਕਰੂ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਤੇ ਪਰ ਇਹਦੇ ਵਿੱਚੋਂ ਪਹਿਲੇ ਜਿਹੜੇ ਕਿ ਕਿਸਾਨਾਂ ਵੱਲੋਂ, ਲੋਕਾਂ ਵੱਲੋਂ, ਜਥੇਬੰਦੀਆਂ ਵੱਲੋਂ ਜਿਹੜੇ ਕਿ ਜਗਜੀਤ ਸਿੰਘ ਡੱਲੇਵਾਲ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਹੁਣ ਇਸ ਨੂੰ ਲੈ ਕੇ ਜਿਹੜਾ ਕਿ ਜਿੱਥੇ ਸਰਕਾਰਾਂ ਨੂੰ ਇੱਕ ਬਹਾਨਾ ਚਾਹੀਦਾ, ਸਰਕਾਰ ਨੂੰ ਇਹ ਚਾਹੀਦਾ ਕਿ ਬਾਕੀ ਜਥੇਬੰਦੀਆਂ ਨੇ ਜਿਹੜੀਆਂ ਕਿ ਇਹਨਾਂ ਜਥੇਬੰਦੀਆਂ ਦੇ ਜਿਹੜੀਆਂ ਕਿ ਖਿਲਾਫ ਹੋ ਗਈਆਂ ਜਾਂ ਬਿਆਨਬਾਜ਼ੀ ਜਿਹੜੀਆਂ ਕਿ ਇਹਨਾਂ ਦੇ ਖਿਲਾਫ ਦੇਣ ਲੱਗ ਪਈਆਂ, ਤੇ ਤੁਹਾਨੂੰ ਲੱਗਦਾ ਕਿ ਉਸ ਚਿੱਠੀ ਦੇ ਵਿੱਚ, ਉਸ ਗੱਲਬਾਤ ਦੇ ਵਿੱਚ ਕੁਝ ਨਹੀਂ ਨਿਕਲਣਾ, ਸਿਰਫ ਇੱਕ ਕਿਸਾਨਾਂ ਦੇ ਨਿਰਾਸ਼ਾ ਪੱਲੇ ਪਊਗੀ, ਇਹ ਤੋਂ ਸਿਵਾਏ ਹੋਰ ਕੁਝ ਨਹੀਂ। ਤੁਹਾਨੂੰ ਲੱਗਦਾ ਕਿ ਇੱਕ ਹੰਕਾਰੀ ਬੰਦਾ ਜੇ ਹੋਵੇ, ਹੰਕਾਰੀ ਰਾਜਾ ਹੋਵੇ, ਤੇ ਉਹ ਤੁਹਾਡੀ ਇਹ ਮੰਗ ਜਿਹੜੀ ਪਹਿਲਾਂ ਦੇ ਝੱਟ ਦੇ ਤੌਰ ਤੇ ਪਹਿਲੀ ਮੰਗ ਲੂਗਾ? ਆਪਾਂ ਤਾਂ ਕਹਿੰਦੇ ਆ ਕਿ ਮੰਨਣੀਆਂ ਚਾਹੀਦੀਆਂ ਨੇ ਕਿ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੇ ਵਾਅਦੇ ਕਰਕੇ ਸਰਕਾਰਾਂ ਬਣਦੀਆਂ ਨੇ ਉਹਨਾਂ ਤੋਂ ਫਿਰ ਪਿੱਛੇ ਹਟ ਜਾਂਦੀਆਂ ਨੇ। ਪਰ ਹੁਣ ਜਿਹੜਾ ਇਹ ਇੱਕ ਦੋਤੀ ਦੇ ਵਿੱਚ ਘਿਰ ਗਿਆ ਡੱਲੇਵਾਲ, ਕਿਉਂਕਿ ਇੱਕ ਤਾਂ ਉਮਰ ਜ਼ਿਆਦੇ ਆ, ਇੱਕ ਮਰਨ ਵਰਤ ਦੇ ਜਿਹੜਾ ਰੱਖਿਆ ਉਹਦੇ ਕਰਕੇ ਸਰੀਰ ਕਮਜ਼ੋਰ ਹੋ ਗਿਆ, ਕੁਝ ਬਿਮਾਰੀਆਂ ਕਿਉਂਕਿ ਸਰੀਰ ਨੂੰ ਲੱਗ ਜਾਂਦੀਆਂ ਨੇ। ਤੇ ਹੁਣ ਇੱਥੇ ਵੱਡੇ ਜਿਹੜੇ ਲੋਕ ਨੇ ਉਹ ਸਵਾਲ ਖੜੇ ਕਰਨ ਲੱਗ ਪਏ, ਮੀਡੀਆ ਦੇ ਸਾਹਮਣੇ ਆ ਕੇ ਬਿਆਨ ਵੀ ਦੇਣ ਲੱਗ ਪਏ। ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਲੋਕਾਂ ਨੇ ਇਹ ਜਗਜੀਤ ਸਿੰਘ ਡੱਲੇਵਾਲ ਤੇ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਲਾ ਦੇਣਾਗਾ। ਜਾਂ ਤਾਂ ਇਹਨਾਂ ਨੇ ਕਹਿ ਦੇਣਾ ਕਿ ਮੋਰਚਾ ਵੇਚਤਾ, ਜਾਂ ਇਹ ਕਹਿ ਦੇਣਾ ਕਿ ਮੋਰਚਾ ਜੇਕਰ ਗੱਲਬਾਤ ਲਈ ਤੇ ਉਸ ਤੋਂ ਪਹਿਲਾਂ ਜਿਹੜੀ ਕੇਂਦਰ ਸਰਕਾਰ ਆ ਇਹਨਾਂ ਮੋਰਚਿਆਂ ਨੂੰ ਜਿਹੜਾ ਚੁਕਾਉਣ ਦੇ ਵਿੱਚ ਕਹਿੰਦੇ ਸਫਲ ਹੋ ਜਾਵੇਗੀ। ਤੇ ਫਿਲਹਾਲ ਦੇਖਦੇ ਹਾਂ ਆਉਣ ਵਾਲਾ ਟਾਈਮ। ਤੁਸੀਂ ਇਸ ਬਾਬਤ ਕੀ ਵੇਖਦੇ ਹੋ, ਕੀ ਤੁਹਾਡੀ ਰਾਏ ਆ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਕਮੈਂਟ ਲਿਖਣੇ ਨੇ ਕਿ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਜਿਹੜਾ ਇਹ ਗੱਲਾਂ ਕਹਿੰਦਾ ਕਿ ਆਪਣਾ ਡੱਲੇਵਾਲ ਨੇ ਜਿਹੜਾ ਕਿ ਮਰਨ ਵਰਤ ਇੱਕ ਚਿੱਠੀ ਆਉਣ ਦੇ ਖਾਤਰ ਰੱਖਿਆ ਸੀ ਜਾਂ ਫਿਰ MSP ਨੂੰ ਲੈ ਕੇ ਤੇ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਰੱਖਿਆ ਸੀ, ਕਹਿੰਦੇ ਇਹ ਕਲੀਅਰ ਕਰਨ। ਉਹਨਾਂ ਨੇ ਕਿਹਾ ਸੀ ਕਿ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਡੱਲੇਵਾਲ ਦੀ ਇਸ ਜਥੇਬੰਦੀ ਚੋਂ ਅਸੀਂ ਨਾਲ ਇਸ ਕਰਕੇ ਨਹੀਂ ਲੱਗੇ ਕਿ ਸਾਨੂੰ ਪਤਾ ਸੀ ਕਿ ਇਹ ਇਹਨਾਂ ਨੇ ਪਹਿਲਾਂ ਹੀ ਜਿਹੜਾ ਭੱਜ ਜਾਣਾਗਾ। ਇਹ ਵੱਡੀਆਂ ਗੱਲਾਂ ਨੇ ਜਿਹੜੀਆਂ ਜੋਗਿੰਦਰ ਸਿੰਘ ਉਗਰਾਹਾਂ ਜਥੇਬੰਦੀ ਦੇ ਜੋ ਪ੍ਰਧਾਨ ਨੇ, ਆਗੂ ਨੇ, ਉਹਨਾਂ ਨੇ ਵੱਖ-ਵੱਖ ਮੀਡੀਆ ਦੇ ਨਾਲ ਗੱਲਾਂ ਕੀਤੀਆਂ ਨੇ। ਚਰਚਾ ਦਾ ਵਿਸ਼ਾ ਵੀ ਇਹ ਹੈਗੀ ਆ।
ਕਿਉਂਕਿ ਜਿੱਥੇ ਇੰਨਾ ਟਾਈਮ ਮਰਨ ਵਰਤ ਹੋ ਗਿਆ ਸੀ, ਜੇ ਸਰਕਾਰ ਉਸੇ ਟਾਈਮ ਸਟੈਪ ਚੁੱਕਦੀ ਜਾਂ ਇਹ ਕਹਿੰਦੀ ਕਿ ਭਾਈ ਇਸੇ ਜਨਵਰੀ 'ਚ ਇੱਕ ਦੋ ਤਰੀਕਾ ਦਿੰਦੀ ਨਾਲ ਹੀ, ਜਾਂ ਇਹ ਕਹਿੰਦੀ ਕਿ ਭਾਈ ਅੱਜ ਹੀ ਗੱਲਬਾਤ ਕਰੋ ਤੁਹਾਡੇ ਸਾਡੇ ਨਾਲ, ਤਾਂ ਮਰਨ ਵਰਤ ਦਾ ਕਹਿੰਦੇ ਫਿਰ ਫਾਇਦਾ ਹੁੰਦਾ ਤੇ ਫਿਰ ਲੋਕ ਵੀ ਕਹਿੰਦੇ ਕਿ ਭਾਈ ਇਹਨਾਂ ਨੇ ਤਾਂ ਜਿਹੜਾ ਮਰਨ ਵਰਤ ਫਿਰ ਤੋੜਿਆ। ਪਰ ਅੱਜ ਤਾਂ ਕਹਿੰਦੇ ਸਰਕਾਰ ਨੇ ਇੱਕ ਚਿੱਠੀ ਭੇਜੀ ਆ, ਜੋ ਗੱਲਬਾਤ ਕਰੂ ਨਾ ਕਰੂ, ਇਹਦੇ ਜਿਹੜੇ ਸਵਾਲ ਨੇ ਇਹਨਾਂ ਦੇ ਵਿੱਚ ਵੱਡੇ ਕਰ ਚੁੱਕੇ ਨੇ। ਤੇ ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।